ਬਾਰਾਂ ਵਰਕਰ ਇੱਥੇ ਰੱਖੇ ਗਏ ਨੇ ਤੇ ਉਹ ਬਾਰਾਂ ਵਰਕਰ ਵੀ ਮੈਨੂੰ ਐਂ ਲੱਗਦਾ ਵੀ ਵੀਆਈਪੀ ਡਿਊਟੀਆਂ ਦੇ ਵਿੱਚ ਲੱਗੇ ਰਹਿੰਦੇ ਆ। ਰੋਜ਼ ਕਿਸੇ ਨਾ ਕਿਸੇ ਦਾ ਆਗਮਨ ਲੁਧਿਆਣੇ ਸ਼ਹਿਰ 'ਚ ਰਹਿੰਦਾ ਆ ਤੇ ਸੜਕਾਂ ਦੀ ਸਫਾਈ ਤੇ ਜਗਮਗ ਜਗਮਗ ਦਿਖਾਣੀ ਜ਼ਰੂਰੀ ਹੁੰਦੀ ਹੈ। ਜਿਹੜਾ ਵਰਕਰਾਂ ਦਾ ਕੰਮ ਆ, ਉਹਨਾਂ ਤੋਂ ਉਹ ਕੰਮ ਨਹੀਂ ਲਿਆ ਜਾਂਦਾ।
ਕੀ ਲੱਗਦਾ ਹੈ ਕਿ ਵੀ ਇੱਕ ਰੀਅਲ ਏਸਟੇਟ ਵਾਲੇ ਅ, ਲੁਧਿਆਣਾ ਨੂੰ ਸਵਾਰ ਸਕਦੇ ਨੇ?
ਜਿਹਦੇ ਬਿਜ਼ਨਸ ਆਫਿਸ ਬਹੁਤ ਹੋਣਗੇ, ਉਹ ਆਫਿਸ 'ਚ ਧਿਆਨ ਦੇਗਾ ਜਾਂ ਪਬਲਿਕ 'ਚ ਧਿਆਨ ਦੇਗਾ?
ਡਿਵੈਲਪਮੈਂਟ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਇੱਥੇ, ਉਸ ਤਰੀਕੇ ਨਾਲ ਨਹੀਂ ਹੈ।
ਅੱਜ ਆਮ ਆਦਮੀ ਪਾਰਟੀ ਦੇ ਵਿੱਚ ਦੇਖਿਆ ਜਾਏ ਤੇ ਉਹ ਜੋ ਉਹਦਾ ਗ੍ਰਾਫ ਸੀ, ਉਹ ਗ੍ਰਾਫ ਬਿਲਕੁਲ ਥੱਲੇ ਆ ਚੁੱਕਿਆ ਆ।
ਝੂਲੇ ਸਾਰੇ ਟੁੱਟੇ ਪਏ ਆ ਜੀ ਔਰ ਝੂਲੇ ਦੀ ਕੋਈ ਰਿਪੇਅਰ ਨਹੀਂ ਹੈ।
ਅੱਜ ਇਹਨਾਂ ਦੇ ਜੁਮਲੇ ਚੁਟਕਲੇ ਲੋਕਾਂ ਨੂੰ ਪਤਾ ਆ। ਤੁਸੀਂ ਦੇਖ ਸਕਦੇ ਹੋ ਦਿੱਲੀ ਦੇ ਵਿੱਚ ਇਹਨਾਂ ਦਾ ਕੀ ਹਾਲ ਹੋਇਆ ਆ।
ਤੁਹਾਨੂੰ ਕੀ ਆਈਸਕ੍ਰੀਮ ਦੇ ਦੇਖੋ ਚੀਜ਼ਾਂ, ਚਲੋ ਮੈਂ ਕਹਿੰਦਾ ਅਗਲਾ ਸੱਟ ਗਿਆ, ਸਫਾਈ ਦੀ ਜ਼ਿੰਮੇਵਾਰੀ ਕਿਹਦੀ ਹੈ?
ਨੌ ਵਜੇ ਮੁੰਡੇ ਕੁੜੀਆਂ ਆਉਣ ਲੱਗ ਜਾਂਦੇ ਨੇ, ਉਹ ਮ, ਕਿਤੇ ਝਾੜੀਆਂ 'ਚ, ਕਿਤੇ ਹੋਰ, ਮਤਲਬ ਹ- ਗਲਤ ਗੰਦੇ ਕੰਮ ਕਰਦੇ ਨੇ ਤੇ ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ, ਤੇ ਮ, ਸਿਆਣੇ ਬੰਦੇ, ਜਨਾਨੀਆਂ, ਬੱਚੇ ਦੇਖ ਕੇ ਮੂੰਹ ਪਰੇ ਨੂੰ ਕਰਕੇ ਚਲੇ ਜਾਂਦੇ ਨੇ।
ਹੂੰ ਹੂੰ ਠੀਕ ਹੈ।
ਮੇਅਰ ਸਾਹਿਬ ਦਾ ਘਰ ਕੋਠੀ ਨਾਲ ਹੈ।
ਹੂੰ
ਆਹ ਦੇਖੋ, ਮੇਅਰ ਸਾਹਿਬ ਨਾਲ ਰਹਿੰਦੇ ਆ, ਉਹਨਾਂ ਉਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ ਕਾਹਦੇ ਮੇਅਰ ਸਾਹਿਬ ਬਣੇ ਹੋਏ ਆ।
ਜੇ ਸੱਤ ਕਰੋੜ ਅਲਾਟ ਹੋ ਕੇ ਡਿਵੈਲਪਮੈਂਟ ਹੁੰਦੀ ਤਾਂ ਗੋਗੀ ਜੀ ਨੂੰ ਨੀਂਹ ਪੱਥਰ ਤੋੜਨ ਦੀ ਲੋੜ ਨਾ ਪੈਂਦੀ। ਇਹ ਲੋਕਾਂ ਦੀ ਆਵਾਜ਼ ਹੈ, ਇਹ ਲੋਕਾਂ ਦੀ ਆਵਾਜ਼ ਨੂੰ ਸੁਣੋ ਤੇ ਇਹਨੂੰ ਮੇਨਟੇਨ ਕਰੋ ਤਾਂ ਕਿ ਕਿਸੇ ਦਾ ਇਹਦੇ ਨਾਲ ਨੁਕਸਾਨ ਨਾ ਹੋਵੇ। ਅੱਜ ਅਸੀਂ ਦਾਅਵੇ ਕਰੀ ਜਾਂਦੇ ਆ ਕਿ ਨਸ਼ਾ ਮੁਕਤ ਪੰਜਾਬ ਬਣਾਉਣਾ, ਉਹ ਨਸ਼ਾ ਮੁਕਤ ਪੰਜਾਬ ਇਸ ਤਰ੍ਹਾਂ ਨਹੀਂ ਬਣਨਾ। ਅੱਜ ਜੇ ਲੁਧਿਆਣੇ ਨੂੰ ਸਬਜ਼ ਬਾਗ ਦਿਖਾ ਕੇ ਕੋਈ ਇਹਨਾਂ ਦੀਆਂ ਵੋਟਾਂ ਜਾਂ ਹੱਕ ਹਥਿਆਣਾ ਚਾਹੂਗਾ, ਕਤਈ ਨਹੀਂ ਹੋ ਸਕਦਾ। ਅੱਜ ਵੱਡੀਆਂ ਵੱਡੀਆਂ ਦਾਅਵੇਦਾਰੀਆਂ ਕੀਤੀਆਂ ਜਾਂਦੀਆਂ, ਸੋਸ਼ਲ ਵਰਕਰ ਨੇ ਜਿਹੜੇ ਸਰਕਾਰਾਂ ਦੇ ਹੱਥਾਂ 'ਚ ਚੱਲਦੇ ਨੇ, ਉਹ ਜਾ ਕੇ ਪੂਖੜੀ ਦੇ ਕੋਲੋਂ ਜਾ ਕੇ ਆਪਣੀ ਫੋਟੋ ਪਾਉਂਦੇ ਨੇ ਸਾਫ਼ ਪਾਣੀ ਦੀ ਵੀ ਅਸੀਂ ਬੁੱਢਾ ਦਰਿਆ ਸਾਫ਼ ਕਰਤਾ। ਉੱਥੋਂ ਉੱਥੋਂ ਤਾਂ ਚੱਲਦਾ ਹੀ ਸਾਫ਼ ਹੈ। ਜਿੱਥੇ ਸਾਡੇ ਲੁਧਿਆਣੇ ਨੂੰ ਪ੍ਰੋਬਲਮ ਹੈ, ਉੱਥੇ ਆ ਕੇ ਇੱਕ ਚੁੱਭੀ ਮਾਰ ਕੇ ਦਿਖਾਓ, ਫਿਰ ਅਸੀਂ ਮੰਨੀਏ ਵੀ ਤੁਸੀਂ ਸੋਸ਼ਲ ਵਰਕਰ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Plus ਤੇ ਗੁੱਡ ਮਾਰਨਿੰਗ ਹੈ, ਕਿਉਂਕਿ ਪਹੁੰਚੇ ਹੋਏ ਹਾਂ Rose Garden ਦੇ ਵਿੱਚ ਤੇ Rose Garden ਦੇ ਵਿੱਚ ਸਾਨੂੰ ਮਿਲੇ ਨੇ Albert Dua ਜੀ, ਜਿਨ੍ਹਾਂ ਵੱਲੋਂ ਹੁਣ ਆਪਣੇ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਵੈਸਟ ਦੀ ਸੇਵਾ ਕੀਤੀ ਜਾ ਸਕੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਵਾਗਤ ਹੈ Albert Dua ਜੀ ਤੁਹਾਡਾ।
ਮੈਂ ਸਵੇਰੇ ਸਵੇਰੇ ਗੁੱਡ ਮਾਰਨਿੰਗ ਕਹਿੰਦਾ ਲੁਧਿਆਣਾ Ludhiana Plus ਦੇ ਦਰਸ਼ਕਾਂ ਨੂੰ ਤੇ Ludhiana Plus ਦੀ ਸਾਰੀ ਟੀਮ ਨੂੰ ਕਿ ਤੁਸੀਂ ਬਹੁਤ ਅੱਛਾ ਉਪਰਾਲਾ ਕਰ ਰਹੇ ਹੋ, ਜਿਹੜਾ ਜਨਰਲ ਤੌਰ ਦੇ ਉੱਤੇ ਸ਼ਹਿਰ ਦੀ ਸਥਿਤੀ ਨੂੰ ਜਾਣਨ ਦੀ ਤੇ ਸਮਾਜ ਤੱਕ ਪਹੁੰਚਾਉਣ ਲਈ ਤੇ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਾਉਣ ਦੇ ਲਈ ਉਪਰਾਲਾ ਕਰ ਰਹੇ ਹੋ।
ਜੀ। ਹੂੰ ਅ, ਤੁਸੀਂ ਅ, ਕਿਵੇਂ ਦੇਖਦੇ ਹੋ, ਹੁਣ ludhianawest ਦਾ ਇਲੈਕਸ਼ਨਸ ਆ ਰਹੇ ਨੇ, ਆਮ ਆਦਮੀ ਪਾਰਟੀ ਵੱਲੋਂ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ ਹੋਇਆ, ਹੁਣ ਉਹਨਾਂ ਵੱਲੋਂ ਅ, ਇੱਕ ਬਿਲਡਰ ਨੇ, ਅ, ਠੀਕ ਹੈ, ਰੀਅਲ ਏਸਟੇਟ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੂੰ ਹੁਣ ਜੋ ਐਮਪੀ ਨੇ ਫਿਲਹਾਲ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਕੀ ਲੱਗਦਾ ਹੈ ਕਿ ਵੀ ਇੱਕ ਰੀਅਲ ਏਸਟੇਟ ਵਾਲੇ ਅ, ਲੁਧਿਆਣਾ ਨੂੰ ਸਵਾਰ ਸਕਦੇ ਨੇ? ਵੈਸੇ ਤਾਂ ਲੁਧਿਆਣਾ ਹੱਬ ਹੈ, ਹਰ ਪਾਸਿਓਂ ਪੰਜਾਬ ਨੂੰ ਚਲਾਉਂਦਾ ਹੈ ਇਹ, ਅ, ਪਰ ਕੀ ਵਾਕਈ ਇੱਕ ਜਿਹੜਾ ਰੀਅਲ ਏਸਟੇਟ ਨਾਲ ਜੁੜਿਆ ਹੋਇਆ ਬੰਦਾ ਹੈ ਉਹ ਲੁਧਿਆਣਾ ਨੂੰ ਪੂਰੇ ਤਰੀਕੇ ਨਾਲ ਸਹੀ ਤਰੀਕੇ ਨਾਲ ਚਲਾ ਸਕਦਾ ਹੈ?
ਰੀਅਲ ਏਸਟੇਟ ਦੇ ਨਾਲ ਜੁੜੇ ਹੋਏ ਇਨਸਾਨ, ਕਿਉਂਕਿ ਅਸੀਂ ਗੱਲ ਕਰਦੇ ਹਾਂ ਵੀ ਇਨਸਾਨ ਇੱਕ ਚਾਰ ਗੱਲਾਂ ਤੇ ਟਿਕਿਆ ਹੁੰਦਾ, ਰੋਟੀ, ਕੱਪੜਾ ਔਰ ਮਕਾਨ ਤੇ ਜੀਵਨ। ਗੱਲ ਕੀ ਹੈ ਵੀ ਜਿਹੜਾ ਰੀਅਲ ਏਸਟੇਟ ਦੇ ਨਾਲ ਜੁੜਿਆ ਆ, ਉਹ ਬਿਜ਼ਨਸਮੈਨ ਬੰਦਾ ਆ। ਜਦੋਂ ਪਾਰਟੀ ਨੇ ਮੈਨੀਫੈਸਟੋ ਕੱਢਿਆ ਸੀ, ਇਹਦਾ ਨਾਂ ਹੀ ਆਮ ਆਦਮੀ ਰੱਖਿਆ ਗਿਆ ਸੀ। ਆਮ ਆਦਮੀ ਮਤਲਬ ਵੀ ਜਿਹੜਾ ਸੇਵਾਦਾਰ ਹੋਵੇ, ਜਿਹੜਾ ਸਮਰਪਿਤ ਹੋਵੇ ਸਮਾਜ ਨੂੰ। ਜਿਹਦੇ ਬਿਜ਼ਨਸ ਆਫਿਸ ਬਹੁਤ ਹੋਣਗੇ, ਉਹ ਆਫਿਸ 'ਚ ਧਿਆਨ ਦੇਗਾ ਜਾਂ ਪਬਲਿਕ 'ਚ ਧਿਆਨ ਦੇਗਾ? ਇਹ ਪਹਿਲਾਂ ਵੀ ਜਦੋਂ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਤੇ ਉਦੋਂ ਆ ਤੁਸੀਂ ਅੱਜ Rose Garden ਦੇ ਵਿੱਚੋਂ ਤੁਸੀਂ ਦੇਖ ਰਹੇ ਹੋ Rose Garden ਦਾ ਮਾਹੌਲ ਵੀ ਕੀ ਬੇਹਾਲੀ, ਬਦਹਾਲੀ ਇੱਥੇ ਛਾਈ ਹੋਈ ਹੈ। ਫਾਊਂਟੇਨਸ ਨੇ, ਸੀਨਰੀ ਬਣ ਕੇ ਰਹਿ ਗਏ ਨੇ। ਉਹ ਜੇ ਆਵੇ ਕੋਈ ਸੀਨਰੀ ਕਹਿ ਸਕਦਾ, ਕਿਉਂਕਿ ਨਾ ਤਾਂ ਕੋਈ ਵਾਟਰ ਸਪਲਾਈ ਹੈਗੀ ਹੈ, ਨਾ ਹੀ ਕੋਈ ਉਹਦੀ ਮੇਨਟੇਨੈਂਸ ਹੈਗੀ ਹੈ। ਪੱਚੀ ਏਕੜ ਦੇ ਵਿੱਚ ਇਹ ਸ਼ਹਿਰ ਦੇ ਦਿਲ ਦੇ ਵਿੱਚ ਵਸਿਆ ਹੋਇਆ Rose Garden ਹੈ, ਨਾ ਹੀ ਇੱਥੇ ਬੱਚਿਆਂ ਦੇ ਲਈ ਕੁਛ ਹੈਗਾ। ਤੇ ਰੀਅਲ ਏਸਟੇਟ ਦੇ ਨਾਲ ਜੇ ਵਾਕਈ ਜੁੜੇ ਸੀ ਤੇ ਜਿੰਨੀਆਂ ਵੀ ਉਹਨਾਂ ਨੇ ਕਾਲੋਨੀਜ਼ ਕੱਟੀ ਆ, ਇੱਕ ਅੱਧੀ ਕਾਲੋਨੀ ਦੇ ਵਿੱਚ ਮੈਨੂੰ ਗਰਾਊਂਡ ਦਿਖਾ ਦੇਣ ਜਿੱਥੇ ਬੱਚਿਆਂ ਦੇ ਲਈ ਉਹਨਾਂ ਨੇ ਕੋਈ ਫੁੱਟਬਾਲ ਦਾ ਗਰਾਊਂਡ ਰੱਖਿਆ, ਕਿਤੇ ਕ੍ਰਿਕਟ ਦਾ ਗਰਾਊਂਡ ਰੱਖ, ਕ੍ਰਿਕਟ ਦੀ ਪਿੱਚ ਰੱਖੀ, ਕਿਤੇ ਵਾਲੀਬਾਲ ਕੋਰਟ ਰੱਖਿਆ, ਕਿਤੇ ਲਾਨ ਟੈਨਿਸ ਰੱਖਿਆ। ਅਲੱਗ-ਅਲੱਗ ਤਰੀਕੇ ਦੀਆਂ ਗੇਮਾਂ ਨੇ ਜਿੱਥੇ ਇਨਸਾਨ ਦਾ ਮਨ, ਬੱਚੇ ਦਾ, ਨੌਜਵਾਨ ਦਾ ਬਲ। ਅੱਜ ਅਸੀਂ ਦਾਅਵੇ ਕਰੀ ਜਾਂਦੇ ਆ ਕਿ ਨਸ਼ਾ ਮੁਕਤ ਪੰਜਾਬ ਬਣਾਉਣਾ, ਉਹ ਨਸ਼ਾ ਮੁਕਤ ਪੰਜਾਬ ਇਸ ਤਰ੍ਹਾਂ ਨਹੀਂ ਬਣਨਾ। ਨਸ਼ਾ ਮੁਕਤ ਪੰਜਾਬ ਉਦੋਂ ਬਣਨਾ ਜਦੋਂ ਨੌਜਵਾਨਾਂ ਦੇ ਲਈ ਅਸੀਂ ਪ੍ਰੋਪਰ ਧਿਆਨ ਦੇਵਾਂਗੇ, ਪ੍ਰੋਪਰ ਸੋਚਿਆ ਜਾਏਗਾ।
ਪੂਰੀ ਸਰਕਾਰ ਹੁੰਦੀ ਆ ਆਮ ਆਦਮੀ ਪਾਰਟੀ ਦੀ, ਇਸ ਵੇਲੇ ਪੂਰੇ ਸਰਕਾਰ ਹੈ, ਪੂਰਾ ਸਰਕਾਰ ਇੱਕ ਤੰਤਰ ਚਲਾਉਂਦੀ ਹੈ। ਤੁਸੀਂ ਹੁਣ ਇਲੈਕਸ਼ਨ ਕੰਟੈਸਟ ਕਰਨ ਨੂੰ ਤੁਸੀਂ ਦੇਖ ਰਹੇ ਹੋ, ਪਰ ਕੀ ਤੁਸੀਂ ਹੁਣ ਆਜ਼ਾਦ ਉਮੀਦਵਾਰ ਵਜੋਂ ਕੰਟੈਸਟ ਕਰ ਰਹੇ ਹੋ ਜਾਂ ਕਿਸੇ ਪਾਰਟੀ ਵੱਲੋਂ ਤੁਸੀਂ ਟਿਕਟ ਦੇਖ ਰਹੇ ਹੋ, ਜਾਂ ਕੋਈ ਪਾਰਟੀ ਨੇ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਹੈ?
ਪਾਰਟੀਆਂ ਪਹੁੰਚ ਕਰ ਰਹੀਆਂ ਨੇ ਤੇ ਪਾਰਟੀ ਦੇ ਵੱਲੋਂ ਟਿਕਟ ਵੀ ਸਾਡੇ ਮੇਰੇ, ਕਿਉਂਕਿ ਜਿੰਨੇ ਵੈਸਟ ਹਲਕੇ ਦੇ ਵਿੱਚ ਮੇਰੇ ਪਰਿਵਾਰ ਨੇ, ਮੇਰੇ ਮਿੱਤਰ ਨੇ, ਮੇਰੇ ਦੋਸਤ ਨੇ, ਜਿਨ੍ਹਾਂ ਨੇ ਮੇਰੇ ਨਾਲ ਐਜੂਕੇਸ਼ਨ ਲਈ ਹੈ, ਇਕੱਠੇ ਅਸੀਂ ਪੜ੍ਹੇ ਹਾਂ, ਉਹਨਾਂ ਦਾ ਇਹ ਵਿਚਾਰ ਹੈ ਕਿ ਜਦ ਇੰਨੀ ਦੇਰ ਤੋਂ ਤੁਸੀਂ ਸਮਾਜ ਦੀ ਸੇਵਾ ਕਰਦੇ ਆਨੇ ਹੋ ਤੇ ਅੱਜ ਅਸੀਂ ਚਾਹੁੰਦੇ ਹਾਂ ਕਿ ਵੈਸਟ ਹਲਕੇ ਦੀ ਪ੍ਰੋਪਰ ਵਿਧਾਨ ਸਭਾ 'ਚ ਜਾ ਕੇ ਸੇਵਾ ਕਰੋ, ਤਾਂ ਕਿ ਲੁਧਿਆਣੇ ਦਾ ਜਿਹੜਾ ਬਣਦਾ ਮਾਣ ਸਨਮਾਨ ਅੱਜ ਤੱਕ ਨਹੀਂ ਜੋ ਲਿਆ ਸਕੇ ਉਹ ਲੈ ਕੇ ਆਓ। ਕਿਉਂਕਿ ਜੇ ਅਸੀਂ ਗੱਲਾਂ ਕਰੀਏ, ਪਿੱਛੇ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ ਵੀ ਅਸੀਂ ਓਵਰ ਬ੍ਰਿਜ ਬਣਾਤੇ, ਅੰਡਰ ਪਾਸ ਬਣਾਤੇ, ਆਹ ਪਾਰਕ ਬਣਾਤੇ। ਆ ਜਾ ਦੇਖੋ ਕਿਹੜੇ ਪਾਰਕ ਨਜ਼ਰ ਆ ਰਹੇ ਆ। ਸਭ ਤੋਂ ਵੱਡੀ ਗੱਲ ਕੀ ਆ ਵੀ ਅੱਜ ਜੇ ਲੁਧਿਆਣੇ ਦੀ ਗੱਲ ਕੀਤੀ ਜਾਏ ਤੇ all over world rose garden ਦਾ ਨਾਮ ਆਉਂਦਾ ਆ, ਪਰ ਇਹ Rose Garden ਜੋ ਅੱਜ ਤੋਂ ਚਾਲੀ ਸਾਲ ਪਹਿਲਾਂ ਸੀ, ਅੱਜ ਇਹ ਉਹ Rose Garden ਨਹੀਂ ਹੈ। ਇਹ Rose Garden ਉਮਰ ਦੇ ਹਿਸਾਬ ਨਾਲ ਢਲ ਚੁੱਕਿਆ, ਜਦ ਕਿ ਇਹਨੂੰ ਜ਼ਰੂਰਤ ਹੈ ਇਲਾਜ ਦੀ। ਜਦੋਂ ਇਨਸਾਨ ਨੂੰ ਜ਼ਰੂਰਤ ਹੁੰਦੀ ਖੁਰਾਕ ਦੀ, ਡਾਈਟ ਦੀ, ਇਹਨੂੰ ਵੀ ਜ਼ਰੂਰਤ ਹੈ। ਇਹ ਵੀ ਮੰਗ ਰਿਹਾ ਆ ਕਿ ਮੈਨੂੰ ਦਿੱਤਾ ਜਾਏ, ਕਿਉਂਕਿ ਇਨਸਾਨ ਮੈਂਟਲ ਸਟ੍ਰੈਸ ਤੋਂ ਰਿਲੀਜ਼ ਲੈਣ ਦੇ ਲਈ, ਫਿਜ਼ੀਕਲ ਫਿਟ ਰਹਿਣ ਦੇ ਲਈ ਆਉਂਦਾ ਹੈ। ਜਦੋਂ ਲੋਕ ਸੈਰ ਕਰਨ ਆਉਂਦੇ ਨੇ, ਸੈਰ ਤਾਂ ਉਹ ਕਰਦੇ ਨੇ ਪਰ ਮਾਯੂਸ ਹੋ ਕੇ ਜਾਂਦੇ ਨੇ ਕਿ ਇਹ ਸਾਡੇ Rose Garden ਦਾ ਹਾਲ ਹੈ, ਕਿਉਂਕਿ ਪਬਲਿਕ ਦੇ ਪੈਸਿਆਂ ਨਾਲ ਟੈਕਸ ਗਵਰਨਮੈਂਟ ਤੱਕ ਜਾਂਦਾ, ਉਸੇ ਟੈਕਸ ਦੇ ਨਾਲ ਮੇਨਟੇਨ ਆਉਂਦੀ ਹੈ। ਦਾਅਵੇਦਾਰੀਆਂ ਕੀਤੀਆਂ ਜਾਂਦੀਆਂ ਨੌਕਰੀਆਂ ਦੀਆਂ।
ਅੱਜ ਕੋਈ ਡਿਪਾਰਟਮੈਂਟ ਦੇਖ ਲਓ, ਕੱਲ ਮੈਂ ਇੱਥੇ ਐਸਡੀਓ ਸਾਹਿਬ ਨੂੰ ਮਿਲਿਆ ਤੇ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਇਹ ਬਾਰਾਂ ਵਰਕਰ ਇੱਥੇ ਰੱਖੇ ਗਏ ਨੇ, ਤੇ ਉਹ ਬਾਰਾਂ ਵਰਕਰ ਵੀ ਮੈਨੂੰ ਐਂ ਲੱਗਦਾ ਵੀ ਵੀਆਈਪੀ ਡਿਊਟੀਆਂ ਦੇ ਵਿੱਚ ਲੱਗੇ ਰਹਿੰਦੇ ਆ, ਕਿਉਂਕਿ ਰੋਜ਼ ਕਿਸੇ ਨਾ ਕਿਸੇ ਦਾ ਆਗਮਨ ਲੁਧਿਆਣੇ ਸ਼ਹਿਰ 'ਚ ਰਹਿੰਦਾ ਆ ਤੇ ਸੜਕਾਂ ਦੀ ਸਫਾਈ ਤੇ ਜਗਮਗ ਜਗਮਗ ਦਿਖਾਣੀ ਜ਼ਰੂਰੀ ਹੁੰਦੀ ਹੈ। ਜਿਹੜਾ ਵਰਕਰਾਂ ਦਾ ਕੰਮ ਆ, ਉਹਨਾਂ ਤੋਂ ਉਹ ਕੰਮ ਨਹੀਂ ਲਿਆ ਜਾਂਦਾ, ਉਹਨਾਂ ਨੂੰ ਹੋਰ ਹੋਰ ਪਾਸੇ ਐਡਜਸਟ ਕਰ ਦਿੱਤਾ ਜਾਂਦਾ।
ਐਲਬਰਟ ਜੀ, ਇੱਥੇ ਇੱਕ ਗੱਲ ਹੈ ਕਿ ਵੀ ਅ, ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਅਨਾਉਂਸ ਕਰਤਾ ਹੋਇਆ, ਬੀਜੇਪੀ ਨੇ ਹਜੇ ਕਰਨਾ ਹੈ, ਸ਼੍ਰੋਮਣੀ ਅਕਾਲੀ ਦਲ ਨੇ ਅਨਾਉਂਸ ਕਰਨਾ ਹੈ, ਅ, ਕਾਂਗਰਸ ਵੱਲੋਂ ਅ, ਇਹ ਫਿਲਹਾਲ ਜੋ ਚਰਚਾਵਾਂ ਚੱਲਦੀਆਂ ਨੇ ਕਿ ਆਸ਼ੂ ਜੀ ਨੂੰ ਟਿਕਟ ਮਿਲ ਰਹੀ ਹੈ। ਅ, ਕੀ ਲੱਗਦਾ ਹੈ ਕਿ ਅ, ਜਿਸ ਤਰੀਕੇ ਨਾਲ ਲੰਘੇ ਦਿਨ ਬੀਜੇਪੀ ਵੱਲੋਂ ਵੀ ਪ੍ਰੋਟੈਸਟ ਕੀਤਾ ਗਿਆ ਕਿ ਵੀ ਉਹਨਾਂ ਦੇ ਅ, ਵਾਰਡ ਦੇ ਹਿਸਾਬ ਨਾਲ ਵੋਟਾਂ ਦੀ ਗਿਣਤੀ ਮੰਗੀ ਜਾ ਰਹੀ ਹੈ, ਸੂਚੀ ਮੰਗੀ ਜਾ ਰਹੀ ਹੈ, ਕਿ ਉਹ ਸਭ ਦੇ ਵਿੱਚ Albert Dua ਜੀ ਕਿਤੇ ਸਟੈਂਡ ਕਰਦੇ ਨਜ਼ਰ ਆਉਣਗੇ ਫਿਰ ਲੋਕਾਂ ਨੂੰ?
ਗੱਲ ਇਹ ਹੈ, ਤੁਸੀਂ ਪਾਰਟੀਆਂ ਦੀ ਗੱਲ ਕੀਤੀ ਹੈ, ਮੈਂ ਕੈਂਡੀਡੇਟ ਜਨਤਾ ਦਾ, ਪਬਲਿਕ ਦਾ ਬਣ ਕੇ ਆਣਾ ਆ ਤੇ ਪਬਲਿਕ ਨੇ ਵੋਟਾਂ ਪ- ਪਾ ਕੇ ਜਿਤਾਣਾ ਆ। ਇਹ ਜਿੱਦਾਂ ਮਰਜ਼ੀ ਹੇਰਾ ਫੇਰੀ ਕਰ ਲੈਣ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਦੇਖਿਆ ਜਾਏ ਤੇ ਉਹ ਜੋ ਉਹਦਾ ਗ੍ਰਾਫ ਸੀ, ਉਹ ਗ੍ਰਾਫ ਬਿਲਕੁਲ ਥੱਲੇ ਆ ਚੁੱਕਿਆ ਆ, ਤੇ ਜੇ ਇਹ ਕਵੇ ਕਿ ਝੂਠੇ ਸਬਜ਼ ਬਾਗ ਦਿਖਾ ਕੇ ਅਸੀਂ ਲੁਧਿਆਣੇ ਦੇ ਲੋਕਾਂ ਨੂੰ ਬੇਵਕੂਫ ਬਣਾ ਲਾਂਗੇ, ਉਹ ਨਹੀਂ ਬਣਨਗੇ। ਲੁਧਿਆਣੇ ਦੇ ਲੋਕ, ਮੈਂ ਪਹਿਲਾਂ ਵੀ ਦੱਸਿਆ ਕਿ ਬਹੁਤ ਸਮਝਦਾਰ ਨੇ, ਸੂਝਵਾਨ ਨੇ, ਐਜੂਕੇਟਡ ਨੇ। ਐਜੂਕੇਸ਼ਨ ਉਹਨਾਂ ਦਾ ਮੇਨ ਧੁਰਾ ਆ, ਤੇ ਜੇ ਐਜੂਕੇਟਡ ਬੰਦਾ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਜਾਏ, ਫਿਰ ਉਹਨੂੰ ਪੜ੍ਹਾਈ ਦੀ ਕੋਈ ਜ਼ਰੂਰਤ ਨਹੀਂ ਹੈ। ਇਸ ਲਈ ਉਹ ਪੁਰਾਣੀਆਂ ਗੱਲਾਂ ਚਲੇ ਗਈਆਂ ਆ, ਜੋ ਗੱਲਾਂ ਕਰਕੇ ਹੋਂਦ 'ਚ ਆਏ ਸੀ। ਅੱਜ ਇਹਨਾਂ ਦੇ ਜੁਮਲੇ ਚੁਟਕਲੇ ਲੋਕਾਂ ਨੂੰ ਪਤਾ ਆ। ਤੁਸੀਂ ਦੇਖ ਸਕਦੇ ਹੋ ਦਿੱਲੀ ਦੇ ਵਿੱਚ ਇਹਨਾਂ ਦਾ ਕੀ ਹਾਲ ਹੋਇਆ ਆ ਤੇ ਅੱਗੇ ਕੀ ਹਾਲ ਹੋਣਾ ਆ, ਇਹ ਗੱਲ ਤੋਂ ਅਸੀਂ ਜਾਣੂ ਹਾਂ। ਤੇ ਨੌਜਵਾਨ ਸਾਡੀ ਕਨਸਟੀਚੁਐਂਸੀ 'ਚ ਬਹੁਤ ਹੈ ਤੇ ਨੌਜਵਾਨ ਇਹਨਾਂ ਨੂੰ ਕਤਈ ਵੋਟ ਨਹੀਂ ਪਾਏਗਾ।
ਅ, ਕਿ ਜੇਕਰ ਕੋਈ ਵੱਡੀ ਪਾਰਟੀ ਤੁਹਾਡੇ ਤੱਕ ਪਹੁੰਚ ਕਰਦੀ ਹੈ, ਅ, ਆਮ ਆਦਮੀ ਪਾਰਟੀ ਨੇ ਤਾਂ ਕੈਂਡੀਡੇਟ ਅਨਾਉਂਸ ਕਰਤਾ, ਫਿਲਹਾਲ ਕਾਂਗਰਸ ਵੱਲੋਂ ਵੀ ਹਜੇ ਖੁੱਲ੍ਹ ਕੇ ਅਨਾਉਂਸ ਨਹੀਂ ਕੀਤਾ, ਪਰ ਚਰਚਾਵਾਂ ਚੱਲਦੀਆਂ ਨੇ ਕਿ ਵੀ ਆਸ਼ੂ ਜੀ ਨੂੰ ਟਿਕਟ ਦਿੱਤੀ ਜਾਊਗੀ, ਪਰ ਜੇਕਰ ਤੁਹਾਡੇ ਤੱਕ ਕੋਈ ਪਾਰਟੀ ਪਹੁੰਚ ਕਰਦੀ ਹੈ ਤਾਂ ਤੁਸੀਂ ਉਸ ਪਾਰਟੀ ਨਾਲ ਚੱਲੋਗੇ ਜਾਂ ਫਿਰ ਤੁਸੀਂ ਆਪਣੇ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਚੱਲੋਗੇ?
ਨਹੀਂ, ਜੇ ਪਾਰਟੀ, ਕਿਉਂਕਿ ਪਾਰ- ਪਾਰਟੀ ਦਾ ਆਪਣਾ ਕੈਡਰ ਹੁੰਦਾ ਆ, ਜੇ ਪਾਰਟੀ ਅਪਰੋਚ ਕਰਦੀ ਹੈ ਤੇ ਮੈਂ ਬਹੁਤ ਧੰਨਵਾਦੀ ਹੋਊਂਗਾ। ਮੇਰੀ ਫੈਮਿਲੀ ਬਹੁਤ ਧੰਨਵਾਦੀ, ਯਾਨੀ ਵੈਸਟ ਹਲਕੇ ਦੀ ਫੈਮਿਲੀ, ਯਾਨੀ ਮੇਰਾ ਫਰੈਂਡ ਸਰਕਲ ਜਿਨ੍ਹਾਂ ਨਾਲ ਮੇਰਾ ਸਹਿਚਾਰ ਆ, ਉਹ ਬੜੇ ਧੰਨਵਾਦੀ ਹੋਣਗੇ ਤੇ ਇਹ ਕਮਿਟਮੈਂਟ ਕਰਕੇ ਚੱਲਣਗੇ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਸ ਤਰ੍ਹਾਂ ਅਸੀਂ ਪਿਛਲੇ ਸਾਲਾਂ ਦੇ ਵਿੱਚ ਐਜ਼ ਏ ਵੋਟ ਬੈਂਕ ਇਹਨਾਂ ਨਾਲ ਜੁੜ ਕੇ ਵੋਟਾਂ ਪਾਉਂਦੇ ਆਏ ਆ, ਤੇ ਆ ਆ ਕੇ ਦੋ ਹਜ਼ਾਰ ਸਤਾਈ ਚ ਦੁਬਾਰਾ ਵੋਟਾਂ ਪਾਵਾਂਗੇ। ਜੇ ਅਸੀਂ ਪੁਰਾਣੀਆਂ ਪਾਈ- ਪਾਰਟੀਆਂ ਤੋਂ ਫੈਡਅਪ ਹੋ ਕੇ ਦੂਜੀ ਕਿਸੇ ਪਾਰਟੀ ਨੂੰ ਮਦਦ ਕੀਤੀ ਸੀ, ਉਹ ਇਸ ਲਈ ਕੀਤੀ ਸੀ ਸ਼ਾਇਦ ਇਹਦੇ 'ਚ ਸੁਧਾਰ ਆਏਗਾ, ਪਰ ਅੱਜ ਦੇਖਣ ਨੂੰ ਮਿਲ ਰਿਹਾ ਵੀ ਜਿਹੜਾ ਕੋਈ ਚੰਗਾ ਲੀਡਰ ਹੈ ਉਹਨੂੰ ਇਗਨੋਰ ਕਰਕੇ ਇਹਨਾਂ ਨੇ ਵੀ ਉਹੀ ਗੱਲਾਂ ਸ਼ੁਰੂ ਕਰਤੀਆਂ ਪੁਰਾਣੀਆਂ, ਵੀ ਜਿਹਨੂੰ ਪਹਿਲਾਂ ਜਲੇਬੀਆਂ ਦਿੱਤੀਆਂ ਉਹਨੂੰ ਹੁਣ ਫੇਰ ਰਬੜੀ ਦੇ ਦਿਓ। ਇਸ ਲਈ ਇਹ ਇਹਨਾਂ ਨੇ ਪਰੰਪਰਾ ਚਲਾਤੀ ਹੈ ਤੇ ਇਦਾਂ ਦੀ ਪਰੰਪਰਾ ਲੋਕਾਂ ਨੂੰ ਕਤਈ ਪਸੰਦ ਨਹੀਂ ਹੈ।
ਤਾਂ ਲੋਕਾਂ ਦੇ ਰਿਵਿਊ ਦੇਖਦੇ ਹਾਂ, ਵਿਚਾਰ ਸੁਣਦੇ ਹਾਂ ਕਿ ਅ, Rose Garden ਦੇ ਵਿੱਚ ਉਹ ਰੋਜ਼ ਆਉਂਦੇ ਨੇ, ਕਿੰਨੇ ਦੇਰ ਤੋਂ ਆਉਂਦੇ ਨੇ ਤੇ ਅ, ਇੰਨੇ ਸਾਲਾਂ ਦੇ ਵਿੱਚ ਉਹਨਾਂ ਲਈ ਕੋਈ ਇੱਥੇ ਬਦਲਿਆ ਕੀ ਹੈ। ਅ, ਸ- ਅ, ਸਵਾਗਤ ਹੈ ਜੀ ਪਹਿਲਾਂ ਤੁਹਾਡਾ। ਤੁਹਾਡਾ ਨਾਮ ਕੀ ਹੈ ਜੀ?
ਸੁਰਿੰਦਰ ਅਰੋੜਾ ਜੀ।
ਤੁਸੀਂ ਇੱਥੋਂ ਲੋਕ ਨਾ- ਨੇੜੇ ਹੀ ਆਉਂਦੇ ਹੋ?
ਬਿਲਕੁਲ ਜੀ, ਅਸੀਂ ਮੈਂ ਸਾਡਾ ਇੱਕ ਕਲੱਬ ਹੈ ਇੱਥੇ, Laughing rose rose garden senior club, ਔਰ ਘੱਟੋ ਘੱਟ ਵੀਹ ਸਾਲ ਤੋਂ ਸਾਡਾ ਚੱਲਦਾ ਆ ਰਿਹਾ ਹੈ।
ਜੀ। ਠੀਕ ਹੈ। ਠੀਕ ਹੈ।
ਅਸੀਂ ਪੂਰੀ ਅਸੀਂ ਐਕਸਰਸਾਈਜ਼ ਕਰਦੇ ਹਾਂ, ਪੂਰੇ ਸਵੇਰੇ ਯੋਗਾ ਕਲਾਸ ਲੱਗਦੀ ਹੈ ਸਾਡੀ, ਮਗਰ ਜਿਸ ਜਗ੍ਹਾ ਸਾਡੀ ਯੋਗਾ ਕਲਾਸ ਲੱਗਦੀ ਹੈ ਉੱਥੇ ਗੰਦਗੀ ਦੇ ਐਡੇ ਐਡੇ ਢੇਰ ਬਣੇ ਪਏ ਆ।
ਜੀ। ਮੈਂ ਇਹੀ ਕਹਿ ਰਿਹਾ, ਵੀਹ ਸਾਲ ਤੁਸੀਂ ਤੁਸੀਂ ਤਕਰੀਬਨ ਸਾਰੇ ਆ ਰਹੇ ਹੋ, ਵੀਹ ਸਾਲਾਂ 'ਚ ਤੁਹਾਨੂੰ ਇੱਥੋਂ Rose Garden ਕਿੰਨਾ ਬਦਲਿਆ ਨਜ਼ਰ ਆਉਂਦਾ?
ਹਾਂ, ਕੋਈ ਖਾਸ ਨਹੀਂ, ਕੁਝ ਨਹੀਂ ਬਦਲਾਅ ਨਹੀਂ। ਕੀ ਬਦਲਾਅ ਮੈਨੂੰ ਦਿਖਾਓ ਖਾ ਕੋਈ ਚੀਜ਼ ਆ। ਦੇਖੋ ਤੁਸੀਂ ਇਹਦੇ ਦੇਖ ਲਓ, ਇੱਧਰ ਦੇ ਪੇਂਟ ਨਹੀਂ ਕਰ ਸਕੇ ਆਪਾਂ।
ਜੀ। ਇਹ ਇੱਥੇ ਫੁਹਾਰੇ ਲੱਗੇ ਨੇ, ਮੈਂ ਤਕਰੀਬਨ ਦਸ ਬਾਰਾਂ ਸਾਲ ਬਾਅਦ ਇੱਥੇ ਆਇਆ ਵਾਂ, ਉਦੋਂ ਵੀ ਫੁਹਾਰੇ ਨਹੀਂ ਸੀ ਚੱਲਦੇ, ਅੱਜ ਵੀ ਫੁਹਾਰੇ ਨਹੀਂ ਚੱਲਦੇ, ਕਿੰਨੀ ਦੇਰ ਹੋ ਗਈ?
ਫਿਰ ਵੀ ਨਹੀਂ ਚੱਲਣੇ ਜੀ, ਤੁਸੀਂ ਵਾਈਟ ਲੈ ਜਾਣੀ ਤਾਂ ਵੀ ਨਹੀਂ ਚੱਲਣੇ।
ਤੇ ਇੱਥੋਂ ਐਮਐਲਏ ਸਾਹਿਬ ਨੇ ਕਦੇ ਧਿਆਨ ਹੀ ਨਹੀਂ ਦਿੱਤਾ ਇੱਧਰ?
ਨਹੀਂ, ਜਦੋਂ ਐਮਐਲਏ ਸਾਹਿਬ ਸੀ ਉਦੋਂ ਕੁਝ ਕੁਝ ਚੀਜ਼ਾਂ ਚੇਂਜ ਹੋਈਆਂ ਸੀ, ਪਰ ਮੇਰੀ ਰਿਕੁਐਸਟ ਹੈ ਤੁਹਾਡੇ ਥਰੂ ਜਿਹੜੇ ਆਉਣ ਵਾਲੇ ਐਮਐਲਏ ਹੈ ਜਾਂ ਆਉਣ ਵਾਲੇ ਕੈਂਡੀਡੇਟਸ ਹੈ ਜਾਂ ਜਿਹੜਾ ਆਪਣਾ ਫੰਡ ਅਸੀਂ ਆਪਣਾ ਇਹਨਾਂ ਨੂੰ ਅਲਾਟ ਹੋਇਆ ਹੈ, ਉਹਦੇ ਵਿੱਚ ਸਾਡੇ ਉੱਥੇ ਬਹਿਣ ਦੀ ਵੀ ਜਗ੍ਹਾ ਨਹੀਂ ਹੈਗੀ, ਤੇ ਮੈਂ ਗੁਜ਼ਾਰਿਸ਼ ਕਰਾਂਗਾ ਤੁਹਾਡੇ ਥਰੂ ਕਿ ਤਾਂ ਕਿ ਇਹਦੇ ਲਈ ਸਾਡੇ ਕੁਝ ਬੈਂਚ ਵੀ ਲਗਾਏ ਜਾਣ ਤੇ ਸਾਫ਼ ਸਫਾਈ ਵੱਲ ਸਾਡਾ ਧਿਆਨ ਰੱਖਿਆ ਜਾਵੇ, ਤਾਂ ਕਿ ਅਸੀਂ ਜਿਹੜੀ ਯੋਗਾ ਕਲਾਸ ਲੈਂਦੇ ਆ ਉਹਦੇ ਵਿੱਚ ਸਾਨੂੰ ਕੁਝ ਹੋਰ ਆਨੰਦ ਆ ਸਕੇ, ਅਸੀਂ ਉਹਨਾਂ ਨੂੰ ਵੀ ਯਾਦ ਕਰ ਸਕੀਏ ਜਿਹੜੇ ਸਾਡੇ ਲਈ ਕੰਮ ਕਰਨ।
ਜੀ। ਜੀ। ਹੂੰ। ਜੀ। ਹੂੰ। ਜੀ। ਹੂੰ। ਹੂੰ। ਬੱਚਿਆਂ ਨੂੰ ਲੈ ਕੇ ਇੱਥੇ ਕਿਹੋ ਜਿਹੇ ਹਾਲਾਤ ਨੇ?
ਭਈਆ, ਐਕਚੁਅਲੀ ਨਾ ਸਪੇਸ ਹੈ ਬਹੁਤ ਵੱਡੀ, ਡਿਵੈਲਪਮੈਂਟ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਇੱਥੇ ਉਸ ਤਰੀਕੇ ਨਾਲ ਨਹੀਂ ਹੈ, ਕਿਉਂਕਿ ਮੈਨੂੰ ਮੇਰੇ ਖਿਆਲ ਦੇ ਵਿੱਚ ਪੱਚੀ ਸਾਲ ਹੋ ਗਏ Rose Garden ਆਉਂਦੇ ਹੋਏ, ਤੇ ਪੱਚੀ ਸਾਲ ਦੇ ਵਿੱਚ ਜੋ ਪਹਿਲਾਂ ਇ- ਇੱਥੇ ਸਾਰਾ ਸ- ਸਾਜ ਸਜਾਈ ਹੋਈ ਸੀ, ਉਸ ਤੋਂ ਬਾਅਦ ਕੁਝ ਨਹੀਂ ਹੋਇਆ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਯਾਨੀ ਕਿ ਤੁਸੀਂ ਕਹਿੰਦੇ ਹੋ ਵੀਹ ਪੱਚੀ ਸਾਲ ਬਾਅਦ ਪੇਂਟ ਵੀ ਤੱਕ ਨਹੀਂ ਫੇਰਿਆ ਗਿਆ?
ਦੇਖ ਲਓ ਤੁਹਾਡੇ ਸਾਹਮਣੇ, ਜਿੱਦਾਂ ਫੁਹਾਰੇ ਚੱਲਦੇ ਸੀ, ਮਿਊਜ਼ਿਕ ਸਿਸਟਮ ਸੀ, ਮਿਊਜ਼ਿਕ ਸਿਸਟਮ ਹੁਣ ਉਹਦੇ ਸੀਮਿਤ ਰਹਿ ਗਿਆ ਫੁਹਾਰੇ ਦੇ ਕੋਲ ਕੋਲ, ਨਹੀਂ ਤਾਂ ਪੂਰੇ Rose Garden 'ਚ ਮਿਊਜ਼ਿਕ ਚੱਲਦਾ ਸੀਗਾ।
ਹੂੰ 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 ਹੂੰ। ਠੀਕ ਹੈ।
ਠੀਕ ਹੈ ਜੀ। ਬਾਕੀ ਇੱਦਾਂ ਨਾ, ਪਬਲਿਕ ਨੂੰ ਵੀ ਚਾਹੀਦਾ ਹੈ ਕਿ ਥੋੜਾ ਜਿਹਾ ਖਿਆਲ ਕਰਨ। ਸੰਡੇ ਆਉਂਦੇ ਆ ਲੋਕ ਔਰ ਮੰਡੇ ਅਸੀਂ ਆਉਂਦੇ ਆ, ਪੂਰੇ ਪੇਪਰ ਹੀ ਪੇਪਰ ਫੈਲੇ ਹੁੰਦੇ ਆ ਚਿਪਸ ਦੇ, ਹੋਰ ਚੀਜ਼ਾਂ ਦੇ।
ਹੂੰ
ਲੋਕਾਂ ਨੂੰ ਵੀ ਚਾਹੀਦਾ ਕਿ ਇਸ ਚੀਜ਼ ਨੂੰ ਥੋੜਾ ਜਿਹਾ ਕੰਟਰੋਲ ਕਰਨ, ਕਿਉਂਕਿ ਅਗਰ ਉਹ ਨਹੀਂ ਕੰਟਰੋਲ ਕਰਨਗੇ, ਦੇਖੋ ਪ੍ਰਾਪਰਟੀ ਤਾਂ ਪਬਲਿਕ ਦੀ ਹੈ, ਬਟ ਪਬਲਿਕ ਹੀ ਉਹਨੂੰ ਡਿਸਟਰੋਏ ਕਰੇਗੀ, ਅੱਛਾ ਨਹੀਂ ਲੱਗਦਾ।
ਹੂੰ। ਬਿਲਕੁਲ। ਫਾਈਨ ਲਗਾ ਦਿੱਤਾ ਜਾਵੇ ਉੱਤੇ ਕੋਈ। ਹੂੰ। ਤੁਸੀਂ ਇੱਥੇ ਕਈ ਸਾਲਾਂ ਤੋਂ ਆਉਂਦੇ ਹੋ, ਮੰਨ ਲਓ ਸੰਡੇ ਲੋਕ ਪਿਕਨਿਕ ਤੇ ਆਉਂਦੇ ਨੇ, ਤਾਂ ਇੱਥੇ ਮਾਲੀ ਵੀ ਹੈਗੇ ਨੇ, ਮਾਲੀ ਨਜ਼ਰ ਆਉਂਦੇ ਆ ਤੁਹਾਨੂੰ ਸਾਫ਼ ਸਫਾਈ ਵਾਲੇ ਬੰਦੇ?
ਬਾਕੀ ਹਾਂਜੀ ਹਾਂਜੀ ਭਈਆ, ਮਾਲੀ ਆਂਦੇ, ਐਕਟੀਵਿਟੀ ਹੈ, ਸਫਾਈ ਹੁੰਦੀ ਹੈ, ਬਟ ਉਸ ਤਰੀਕੇ ਨਾਲ ਨਹੀਂ ਹੁੰਦੀ ਜਿਸ ਤਰੀਕੇ ਨਾਲ ਹੋਵੇ, ਕਿਉਂਕਿ
ਜੀ।
ਮੈਂ ਤਾਂ ਦੱਸਦਾ ਜੀ ਇਹਨਾਂ ਨੂੰ
ਪ੍ਰਾਪਰਟੀ ਬਹੁਤ ਵੱਡੀ ਹੈ।
ਹੂੰ
ਪ੍ਰਾਪਰਟੀ, ਹਾਂ, ਪ੍ਰਾਪਰਟੀ ਬਹੁਤ ਵੱਡੀ ਹੈ।
ਢੇਰ ਲੱਗੇ ਐਡੇ ਐਡੇ, ਉਹ ਦੇਖੋ।
ਹੂੰ।
ਬਟ ਇੱਕ ਹੋਰ ਅ, ਸਭ ਤੋਂ ਵੱਡਾ ਜਿਹੜਾ ਖਿਆਲ ਕਰਨਾ ਹੈ, ਬੱਚਿਆਂ ਨੂੰ ਰੋਕਦੇ ਹੈ ਕਿ ਇੱਥੇ ਕੋਈ ਐਕਟੀਵਿਟੀ ਨਹੀਂ ਕਰਨੀ।
ਅੱਛਾ ਜੀ।
ਬਟ ਨਹੀਂ ਨਹੀਂ ਨਹੀਂ, ਐਕਟੀਵਿਟੀ ਲਈ ਰੋਕਦੇ ਆ।
ਨਹੀਂ, ਬੱਚਿਆਂ ਨੂੰ ਅੰਦਰ ਆਉਣ ਤੋਂ ਰੋਕਦੇ ਆ ਪਾਰਕ 'ਚ?
ਜਿਵੇਂ ਬੱਚੇ ਅਗਰ ਬੈਡਮਿੰਟਨ ਖੇਡਦੇ ਆ, ਕ੍ਰਿਕਟ ਖੇਡਦੇ ਆ, ਫੁੱਟਬਾਲ ਖੇਡਦੇ ਆ, ਉਹ ਰੋਕਦੇ ਆ ਕਿ ਨਹੀਂ ਕਰਨਾ।
ਹੂੰ ਹੂੰ ਹੂੰ
ਬਟ ਅਗਰ ਬੱਚਿਆਂ ਲਈ ਤੁਸੀਂ ਝੂਲੇ ਸਹੀ ਕਰਾਓ, ਝੂਲੇ ਸਾਰੇ ਟੁੱਟੇ ਪਏ ਆ ਜੀ, ਔਰ ਝੂਲੇ ਦੀ ਕੋਈ ਰਿਪੇਅਰ ਨਹੀਂ ਹੈ।
ਹੂੰ। ਠੀਕ ਹੈ।
ਅੱਗੇ ਜਿਮ ਜਿਮ ਬਣਿਆ ਹੋਇਆ ਅੰਦਰ, ਜਿਮ ਦੀ ਪੂਰੀ ਮਤਲਬ ਡਿਸਟਰੋਏ ਹੋਇਆ ਜਿਮ, ਲੋਕੀ ਉੱਦਾਂ ਹੀ ਉਹਦੇ ਮਸ਼ੀਨਾਂ ਤੇ ਕਰ ਰਹੇ ਆ।
ਹੂੰ
ਅਗਰ ਕਿਸੇ ਨੂੰ ਸੱਟ ਲੱਗ ਜੇ, ਕੌਣ ਜ਼ਿੰਮੇਵਾਰ ਹੈ ਜੀ?
ਹੂੰ ਤੇ ਇਹਦੀ ਮੇਨਟੇਨੈਂਸ ਬਿਲਕੁਲ ਨਹੀਂ ਹੋ ਰਹੀ ਇਹਦੀ?
ਮੇਨਟੇਨੈਂਸ ਜ਼ੀਰੋ ਹੈ, ਮੇਨਟੇਨੈਂਸ ਜ਼ੀਰੋ ਹੈ, ਆਲ ਓਵਰ ਮੇਨਟੇਨੈਂਸ ਜ਼ੀਰੋ ਹੈ। ਬਟ ਠੀਕ ਹੈ, ਮਾਲੀ ਹੈ, ਕੇਅਰ ਕਰਦੇ ਆ, ਥੋੜਾ ਸਫਾਈ ਕਰ ਦਿੰਦੇ ਆ, ਉਹਦੇ ਕਰਕੇ ਹੀ ਸਫਾਈ ਹੈ।
ਹੂੰ
ਅਗਰ ਨਹੀਂ ਕਰਨਗੇ ਬਿਲਕੁਲ, ਫਿਰ ਜ਼ੀਰੋ ਹੋ ਜਾਏਗਾ।
ਕਦੇ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਐਮਐਲਏ ਸਾਹਿਬ ਨੂੰ ਇੱਥੇ ਅ, ਪ- ਪਹੁੰਚ ਕੀਤੀ ਹੈ ਇਸ ਚੀਜ਼ ਨੂੰ ਲੈ ਕੇ?
ਸਰ, ਜਦੋਂ ਗੋਗੀ ਜੀ ਸੀਗੇ, ਗੋਗੀ ਜੀ ਕੋਲ ਅਸੀਂ ਜਾਈਦਾ ਸੀਗਾ।
ਗੱਲਬਾਤ ਹੋਈ ਉਹਨਾਂ ਨਾਲ?
ਗੋਗੀ ਜੀ ਨੂੰ ਅਸੀਂ ਕਈ ਵਾਰ ਕਿਹਾ ਹੈਗਾ, ਕਿਉਂਕਿ ਪਹਿਲਾਂ ਉਹ ਕਾਉਂਸਲਰ ਵੀ ਰਹੇ ਹੈ, ਇਸ ਉਹਨਾਂ ਦੇ ਅੰਡਰ ਹੀ ਸੀਗਾ ਇਹ।
ਹੂੰ ਹੂੰ
ਅਸੀਂ ਉਹਨਾਂ ਨੂੰ ਕਾਫੀ ਟਾਈਮ ਪਹਿਲਾਂ ਕਿਹਾ ਸੀਗਾ, ਠੀਕ ਹੈ, ਉਹ ਕੰਮ ਵੀ ਕਰਵਾਉਂਦੇ ਸੀਗੇ, ਕਿਉਂਕਿ ਇੱਥੇ ਉਹਨਾਂ ਨੇ ਬਹੁਤ ਬੈਂਚਸ ਵਗੈਰਾ ਲਗਵਾਏ ਆ, ਸਾਰਾ ਕੁਝ ਕੀਤਾ, ਬਟ ਡਿਵੈਲਪਮੈਂਟ ਉਸ ਤਰੀਕੇ ਨਾਲ ਨਹੀਂ ਹੋ ਰਹੀ ਕਿ ਬੱਚਿਆਂ ਦੀ, ਮੇਨਲੀ ਗਾਰਡਨ ਹੈ ਬੱਚਿਆਂ ਲਈ, ਉਹ ਚੀਜ਼ ਨਹੀਂ ਹੋ ਪਾ ਰਹੀ।
ਹੂੰ ਹੂੰ ਠੀਕ ਹੈ, ਠੀਕ
ਮੈਂ ਬੋਵੀ
Thank you.
ਹੈ ਜੀ। ਜੀ ਜੀ
ਮੈਂ ਬੋਵੀ ਜੀ ਨੂੰ ਦਿਖਾਣਾ ਚਾਹਾਂਗਾ। ਬੋਵੀ ਜੀ, ਜਰਾ ਇੱਧਰ ਕੈਮਰਾ ਕਰੋ। ਆਹ ਦੇਖੋ, ਤੁਹਾਨੂੰ ਇਹ ਕੀ ਆਈਸਕ੍ਰੀਮ ਦੇ ਦੇਖੋ ਚੀਜ਼ਾਂ। ਚਲੋ ਮੈਂ ਕਹਿੰਦਾ ਅਗਲਾ ਸੱਟ ਗਿਆ, ਸਫਾਈ ਦੀ ਜ਼ਿੰਮੇਵਾਰੀ ਕਿਹਦੀ ਹੈ?
ਹੂੰ ਜੀ।
ਜੇ ਸੱਟ ਗਿਆ ਕੋਈ, ਚਲੋ ਠੀਕ ਹੈ, ਤੇ ਜਿਨ੍ਹਾਂ ਨੂੰ ਪੇ ਦਿੱਤੀ ਜਾਂਦੀ ਹੈ, ਕਾਰਪੋਰੇਸ਼ਨ ਦੇ ਵੱਲੋਂ ਪੈਸਾ ਦਿੱਤਾ ਜਾਂਦਾ ਹੈ, ਕਿਆ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸਫਾਈ ਦੀ? ਮੇਅਰ ਸਾਹਿਬ ਦਾ ਘਰ ਕੋਠੀ ਨਾਲ ਹੈ।
ਹੂੰ
ਆਹ ਦੇਖੋ, ਮੇਅਰ ਸਾਹਿਬ ਨਾਲ ਰਹਿੰਦੇ ਹੈ, ਉਹਨਾਂ ਉਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ? ਕਾਹਦੇ ਮੇਅਰ ਸਾਹਿਬ ਬਣੇ ਹੋਏ ਹੈ? ਜਿਹੜਾ ਨਹੀਂ ਸਾਫ਼ ਸਫਾਈ ਦੀ ਜ਼ਰੂਰਤ ਹੈ ਅ- ਆਪਣਾ Rose Garden ਨੂੰ, ਉਹ ਸਫਾਈ ਨਹੀਂ ਹੈ।
ਲੁਧਿਆਣੇ 'ਚ ਕੱਲ ਪ੍ਰੀਤ ਪੈਲੇਸ ਦੇ ਬੈਕ ਸਾਈਡ ਤੇ ਖਾਲੀ ਗਰਾਊਂਡ ਦੇ ਵਿੱਚ ਅੱਗ ਲੱਗੀ ਸੀ। ਮੇਅਰ ਉੱਥੇ ਪਹੁੰਚੇ ਨੇ, ਦੇਖ ਕੇ ਆਏ ਨੇ ਉੱਥੇ ਜਾ ਕੇ, ਅ, ਤਾਂ ਕੀ ਲੱਗਦਾ ਨਹੀਂ ਕਿ ਵੀ ਇੱਧਰ ਵਾਲੇ ਪਾਸੇ ਵੀ ਉਹਨਾਂ ਨੂੰ ਨਾਲ ਜੇ ਘ- ਘਰ ਨੇੜੇ ਆ ਤੇ ਪਹਿਲਾਂ ਆਉਣਾ ਚਾਹੀਦਾ ਸੀ ਇੱਧਰ?
ਬਿਲਕੁਲ, ਕਿਉਂ ਨਹੀਂ ਆਉਣਾ ਚਾਹੀਦਾ? ਉਹ ਉਹ ਜਦ ਮੇਅਰ ਬਣੇ ਹੈ, ਇੱਥੇ ਇੰਨੀ ਸਵੇਰੇ ਦੇਖੋ ਕਿ- ਕਿੰਨੀਆਂ ਗੱਡੀਆਂ ਲੱਗੀਆਂ ਹੁੰਦੀਆਂ ਸਵੇਰੇ, ਕਿੰਨੇ ਸਕੂਟਰ ਦੇ ਉੱਤੇ ਲੋਕੀ ਇੱਥੇ ਸਵੇਰੇ ਸੈਰ ਕਰਨ ਆਉਂਦੇ ਆ, ਮਗਰ ਜਦੋਂ ਆ ਕੇ ਮਨ ਟੁੱਟਦਾ ਹੈ, ਦਿਲ ਨੂੰ ਦਿਲ ਨੂੰ ਠੇਸ ਲੱਗਦੀ ਹੈ ਕਿ ਸਾਫ਼ ਸਫਾਈ ਨਾਮ ਦੀ ਕੋਈ ਚੀਜ਼ ਨਹੀਂ ਹੈ।
ਜੀ, ਅ, ਬਿਲਕੁਲ, Rose Garden ਆਉਂਦੇ ਨੇ, ਮਨ ਖੁਸ਼ ਕਰਨ ਲਈ ਆਉਂਦੇ ਨੇ, ਮਨ ਇਕਾਗਰ ਕਰਨ ਦੇ ਲਈ ਆਉਂਦੇ ਨੇ, ਪਰ ਜੋ ਹਾਲਾਤ ਨੇ ਇੱਥੇ ਵੀਹ ਪੱਚੀ ਸਾਲਾਂ ਤੋਂ ਲੋਕ ਆ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਤੋਂ ਆ ਕੇ ਦਿੱਕਤ ਹੈ ਕਿ ਇੱਥੇ ਸਾਫ਼ ਸਫਾਈ ਪਰ ਬਿਲਕੁਲ ਨਹੀਂ ਹੋ ਰਹੀ, ਧਿਆਨ ਨਹੀਂ ਰੱਖਿਆ ਜਾ ਰਿਹਾ।
Rose Garden ਦਾ ਸ਼ਾਇਦ ਮੇਰੇ ਹਿਸਾਬ ਨਾਲ ਬੋਰਡ ਜਾਂ ਸਾਈਨ ਬੋਰਡ ਐ ਪੱਧਰ ਹੋਣਾ ਚਾਹੀਦਾ, ਪਲੇਨ ਤੇ ਤੰਦਰੁਸਤ ਹੋਣਾ ਚਾਹੀਦਾ। ਇੱਥੇ ਲੁਧਿਆਣਾ ਸ਼ਹਿਰ ਤੰਦਰੁਸਤੀ ਦੇ ਲਈ ਆਂਦਾ ਹੈ, ਪਰ ਜਿਹੜੀ ਇਹਦੀ ਐਂਟਰੀ ਹੈ ਬਿਮਾਰ ਹੋ ਚੁੱਕੀ ਹੈ। ਜਦੋਂ ਅੰਦਰ ਮਾਰਨਿੰਗ ਵਾਕਰ ਐਸੋਸੀਏਸ਼ਨਸ ਦੇ ਮੈਂਬਰਸ ਨੇ ਦੱਸਿਆ ਕਿ ਅਸੀਂ ਹਰ ਥਾਂ ਤੇ ਕੰਪਲੇਂਟ ਇਹਦੀ ਕਰ ਚੁੱਕੇ ਹਾਂ ਵੀ ਜਦੋਂ ਕਿਤੇ ਹਵਾ ਚੱਲੀ ਗਈ, ਕੋਈ ਥੱਲੋਂ ਗੁਜ਼ਰਦਾ ਹੋਇਆ ਤੇ ਗਿਰ ਕੇ ਉਹਦਾ ਇਨਸਾਨ ਦਾ ਨੁਕਸਾਨ ਵੀ ਹੋ ਸਕਦਾ ਆ। ਕੀ ਐਡਮਿਨਿਸਟ੍ਰੇਸ਼ਨ ਨੇ ਜਾਂ ਸਿਸਟਮ ਨੇ ਇਹ ਠੇਕਾ ਲਿਆ ਹੋਇਆ ਵੀ ਜਦੋਂ ਕੋਈ ਗੱਲ ਹੋਣੀ ਆ ਅਸੀਂ ਉਸ ਤੋਂ ਬਾਅਦ ਹੀ ਜਾਗਣਾ ਆ? ਤੇ ਕਾਈਂਡਲੀ ਮੈਂ ਅੱਜ Ludhiana Plus ਦੇ ਜ਼ਰੀਏ ਲੁਧਿਆਣਾ ਮਿਊਨਸੀਪਲ ਕਾਰਪੋਰੇਸ਼ਨ ਨੂੰ ਇੱਕ ਰਿਕੁਐਸਟ ਕਰਦਾ ਆ ਕਿ ਇਹ ਮੇਰੀ ਨਹੀਂ, ਇਹ ਲੋਕਾਂ ਦੀ ਆਵਾਜ਼ ਹੈ। ਇਹ ਲੋਕਾਂ ਦੀ ਆਵਾਜ਼ ਨੂੰ ਸੁਣੋ ਤੇ ਇਹਨੂੰ ਮੇਨਟੇਨ ਕਰੋ ਤਾਂ ਕਿ ਕਿਸੇ ਦਾ ਇਹਦੇ ਨਾਲ ਨੁਕਸਾਨ ਨਾ ਹੋਵੇ। ਇਹ ਬਗੈਰ ਹਵਾ ਤੋਂ ਵੀ ਜੇ ਨਾ ਭਾਰ ਚੱਲ ਸਕਿਆ ਤਾਂ ਕਿਸੇ ਨਾ ਕਿਸੇ ਦੇ ਸਿਰ ਦੇ ਵਿੱਚ ਗਿਰੇਗਾ ਤੇ ਉਹਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਇਸ ਲਈ ਇਹਦੇ ਵੱਲ ਧਿਆਨ ਦਿਓ, ਪੂਰੇ ਲੁਧਿਆਣੇ ਵੱਲ ਧਿਆਨ ਦਿਓ। ਅੱਜ ਤਾਂ ਸੀਐਮ ਸਾਹਿਬ, ਸਾਡੇ ਸਾਰੇ ਸੁਪਰੀਮੋ ਵੀ ਇੱਥੇ ਹਾਜ਼ਰ ਨੇ, ਉਹ ਵੀ ਇਸ ਵੱਲ ਧਿਆਨ ਦੇਣ ਤਾਂ ਕਿ ਸਾਡੇ ਲੁਧਿਆਣੇ ਨੂੰ ਸੁਰੱਖਿਅਤ ਕੀਤਾ ਜਾਵੇ। ਇਹ ਲੁਧਿਆਣੇ ਵੈਸਟ ਦਾ ਪਾਰਟ ਹੈ, ਇਹ ਇਦਾਂ ਜੰਗਾਲਿਆ ਗਿਆ ਆ ਕਿ ਜਿੱਦਾਂ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ। ਕਾਈਂਡਲੀ ਇਹਨੂੰ ਆਪਣੇ ਪਰਸਨਲ, ਮੇਅਰ ਸਾਹਿਬ ਦਾ ਨਾਲ ਹੀ ਘਰ ਹੈ, ਮੈਨੂੰ ਦੱਸਿਆ ਗਿਆ ਕਿ ਉਹਨਾਂ ਨੇ ਮੇਅਰ ਸਾਹਿਬ ਦੇ ਨਾਲ ਵੀ ਉਹ ਮਾਰਨਿੰਗ ਵਾਕਰਸ ਨੇ ਗੱਲ ਕੀਤੀ, ਕਾਰਪੋਰੇਸ਼ਨ ਕਮਿਸ਼ਨਰ ਨਾਲ ਕੀਤੀ, ਡੀਸੀ ਸਾਹਿਬ ਨਾਲ ਕੀਤੀ, ਪੁਰਾਣੇ ਐਮਐਲਏ ਨਾਲ ਵੀ ਕੀਤੀ, ਪਰ ਇਹ ਉੱਥੇ ਦਾ ਉੱਥੇ ਹੀ ਹੈ। ਕਾਈਂਡਲੀ ਇਹਨੂੰ ਚੇਂਜ ਕਰਾਇਆ ਜਾਏ। Thank you. ਅੱਜ ਮੈਂ ਹੁਣ ਜਦ ਇੱਥੇ Rose Garden ਵੱਲ ਆ ਰਿਹਾ ਸੀ ਤੇ ਰਾਹ ਦੇ ਵਿੱਚ ਇੱਕ ਰੈਲੀ ਹੈ ਪੋਲੀਟੀਕਲ ਤੇ ਮੇਨ ਰੋਡ ਹੀ ਬਲੌਕ ਕਰ ਦਿੱਤਾ ਗਿਆ। ਉਹਦੀ ਵਜ੍ਹਾ ਕੀ ਹੈ ਵੀ ਅਸੀਂ ਰੀਅਲ ਸਟੇਟ ਨੂੰ ਮੈਂ ਮਾੜਾ ਨਹੀਂ ਕਹਿੰਦਾ, ਰੀਅਲ ਸਟੇਟ ਦਾ ਬਿਜ਼ਨਸ ਚੰਗਾ ਆ, ਪਰ ਜਿਹੜੇ ਟਾਊਨ ਪਲਾਨ ਬਣਾਉਂਦੇ ਨੇ, ਨਾ ਉਹ ਬੱਚਿਆਂ ਦਾ ਸੋਚਦੇ ਨੇ, ਨਾ ਉਹ ਸੁਸਾਇਟੀ ਦਾ ਸੋਚਦੇ ਨੇ। ਅੱਜ ਕਲੋਨੀਜ਼ ਵੱਡੀਆਂ ਵੱਡੀਆਂ ਕੱਟੀਆਂ ਜਾਂਦੀਆਂ ਨੇ, ਦੱਸੋ ਉੱਥੇ ਕਿਤੇ ਵੀ ਕੋਈ ਫੁੱਟਬਾਲ ਗਰਾਊਂਡ, ਕੋਈ ਕ੍ਰਿਕਟ ਗਰਾਊਂਡ, ਕੋਈ ਹਾਕੀ ਗਰਾਊਂਡ, ਕੋਈ ਬਾਸਕਟਬਾਲ ਗਰਾਊਂਡ, ਕੋਈ ਵਾਲੀਬਾਲ ਗਰਾਊਂਡ, ਕੋਈ ਕਬੱਡੀ ਦੇ ਲਈ ਜਗ੍ਹਾ, ਕੋਈ ਖੋ ਖੋ ਦੇ ਲਈ ਜਗ੍ਹਾ, ਕੋਈ ਵੀ ਜਗ੍ਹਾ ਉਪਲਬਧ ਨਹੀਂ ਹੈ। ਜਦੋਂ ਅੱਜ Rose Garden 'ਚ ਆਣਾ ਹੋਇਆ ਤਾਂ ਜਦੋਂ ਦੇਖਿਆ ਗਿਆ ਕਿ ਇੱਥੇ ਬੱਚਿਆਂ ਨੂੰ ਖੇਡਣ ਦੀ ਇਜਾਜ਼ਤ ਵੀ ਨਹੀਂ ਹੈ। ਚਲੋ ਜੇ ਖੇਡਣ ਦੀ ਇਜਾਜ਼ਤ ਨਹੀਂ ਹੈ ਤੇ ਸਵਿੰਗਸ ਲੱਗੇ ਨੇ, ਝੂਲੇ ਲੱਗੇ ਨੇ, ਤੇ ਝੂਲਿਆਂ ਦੀ ਮੇਨਟੇਨ ਕਿਹਨੇ ਕਰਨੀ ਆ? ਅੱਜ ਪੱਚੀ ਏਕੜ ਦੇ ਵਿੱਚ ਸ਼ਹਿਰ ਦੇ ਵਿੱਚੋਂ ਵਿੱਚ ਇਹ ਜਗ੍ਹਾ ਆ ਜਿਹਨੂੰ Rose Garden, Manchester of Ludhiana the Rose Garden ਕਿਹਾ ਜਾਂਦਾ ਹੈ, ਜਿਹੜਾ ਤਸਵੀਰਾਂ 'ਚ ਸੋਹਣਾ ਲੱਗਦਾ ਹੈ। ਤੇ ਰੋਜ਼ ਅੱਜ ਦੇਖੋ, ਉਹ ਰੋਜ਼ ਵੀ ਵਿਚਾਰੇ ਸ਼ਰਮਾ ਕੇ ਮੁਰਝਾ ਚੁੱਕੇ ਨੇ ਵੀ ਸਾਡੇ ਨਾਂ ਤੇ ਗਾਰਡਨ ਚੱਲਦਾ, ਸਾਡੀ ਕੋਈ ਬੁੱਕਤ ਹੀ ਨਹੀਂ ਹੈ। ਤੇ ਇਸ ਲਈ ਆਪਣੀ ਮੈਂਟਲ ਹੈਲਥ ਨੂੰ ਹੈਲਥੀ ਰੱਖਣ ਦੇ ਲਈ ਜਦੋਂ ਲੁਧਿਆਣੇ ਦੇ ਦਸ ਹਜ਼ਾਰ ਤੋਂ ਵੱਧ ਲੋਕ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ, ਆਉਂਦੇ ਤੇ ਜ਼ਰੂਰ ਨੇ ਕਿਉਂਕਿ ਡਾਕਟਰ ਪ੍ਰੈਸਕ੍ਰਿਪਸ਼ਨ ਲਿਖ ਦਿੰਦੇ ਨੇ, morningwalk ਜ਼ਰੂਰੀ ਹੈ, ਪਰ ਉਹ ਜਦੋਂ ਨਿਕਲ ਕੇ ਜਾਂਦੇ ਨੇ ਉਹ ਮਾਯੂਸ ਹੋ ਕੇ ਜਾਂਦੇ ਨੇ। ਅਲੱਗ-ਅਲੱਗ ਪਾਰਟ ਦੇ ਵਿੱਚ ਜਿੱਦਾਂ ਲਾਫਿੰਗ ਕਲੱਬ ਹੈ, ਇੱਥੋਂ ਸਤਾਨਵੇਂ ਦਾ ਚੱਲ ਰਿਹਾ ਤੇ ਸਤਾਨਵੇਂ ਤੋਂ ਕੰਟੀਨਿਊ ਚੱਲ ਰਿਹਾ। ਉਹ ਕਹਿੰਦੇ ਜ਼ਿਆਦਾ ਚੱਲ ਰਿਹਾ ਆ ਵੀ ਇੱਥੇ ਦੀ ਮੇਨਟੇਨੈਂਸ ਬਿਲਕੁਲ ਨਿਲ ਹੈ, ਕਿਸੇ ਦਾ ਕੋਈ ਧਿਆਨ ਨਹੀਂ ਹੈ। ਅਸੀਂ ਕੱਲ ਸੀਨੀਅਰ ਆਫੀਸਰ ਨੂੰ ਵੀ ਮਿਲੇ ਸੀ, ਉਹਨਾਂ ਨੇ ਕਿਹਾ ਸਾਡੇ ਕੋਲ ਬਾਰਾਂ ਵਰਕਰ ਨੇ। ਸਰਕਾਰ ਦਾਅਵੇਦਾਰੀਆਂ ਮਾਰ ਕਰਦੀ ਆ, ਅਸੀਂ ਪੰਜਾਹ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਅਸੀਂ ਸੱਠ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਜਦੋਂ ਕਿਸੇ ਡਿਪਾਰਟਮੈਂਟ ਦੇ ਵਿੱਚ ਚਲ ਜਾਓ, ਕਹਿੰਦੇ ਜੇ ਪੁਲਿਸ ਕੋਲ ਚਲ ਜਾਓ, ਕਹਿੰਦੇ ਸਾਡੇ ਕੋਲ ਨਫਰੀ ਨਹੀਂ ਹੈਗੀ। ਜੇ ਦੂਜੇ ਡਿਪਾਰਟਮੈਂਟ ਕੋਲ ਚਲ ਜਾਓ, ਕਹਿੰਦੇ ਰਿਟਾਇਰਮੈਂਟ ਹੋ ਗਈ, ਉਦੋਂ ਬਾਅਦ ਕਿਸੇ ਨੂੰ ਜੌਬ ਨਹੀਂ ਦਿੱਤੀ। ਇਹ ਕਿਹੜੀਆਂ ਨੌਕਰੀਆਂ ਤੇ ਕਿੱਥੇ ਦਿੱਤੀਆਂ ਗਈਆਂ? ਜੇ ਟੀਚਰ ਦੇਖੋ ਤੇ ਉਹਨਾਂ ਦੇ ਅੱਜ ਡਾਂਗਾਂ ਪੈ ਰਹੀਆਂ ਨੇ। ਇਹ ਸਰਕਾਰ ਦੁਨੀਆ ਦੀ ਭਾਵਨਾਵਾਂ ਨਾਲ ਖੇਡ ਕੇ ਹੋਂਦ ਦੇ ਵਿੱਚ ਆਈ ਹੈ। ਜੇ ਲੁਧਿਆਣੇ ਦੇ ਵਿੱਚ ਇਹ ਵੱਡੀਆਂ ਵੱਡੀਆਂ ਐਡਾਂ ਲਾ ਕੇ ਸਮਝੇਗੀ ਕਿ ਲੁਧਿਆਣੇ ਦੇ ਲੋਕ ਮੂਰਖ ਬਣ ਜਾਣਗੇ। ludhiana ਉਹ ਜ਼ਿਲ੍ਹਾ ਆ ਜਿਹੜਾ ਫਾਈਨੈਂਸ਼ੀਅਲ ਹੱਬ ਮੰਨਿਆ ਜਾਂਦਾ ਆ, ਇਹ ਦੁਨੀਆ ਨੂੰ ਚਲਾਉਣ ਦੇ ਲਈ ਸਹਾਇਕ ਹੈ, ਮਦਦਗਾਰ ਹੈ। ਪ੍ਰਾਹੁਣਚਾਰੀ ਚੋਂ ludhiana ਸਭ ਤੋਂ ਅੱਗੇ ਹੈ। ਅੱਜ ਜੇ ਲੁਧਿਆਣੇ ਨੂੰ ਸਬਜ਼ ਬਾਗ ਦਿਖਾ ਕੇ ਕੋਈ ਇਹਨਾਂ ਦੀਆਂ ਵੋਟਾਂ ਜਾਂ ਹੱਕ ਹਥਿਆਣਾ ਚਾਹੂਗਾ, ਕਤਈ ਨਹੀਂ ਹੋ ਸਕਦਾ। ਮੈਂ ਅੱਜ ludhiana ਵਾਸੀਆਂ ਨੂੰ ਦੱਸਣਾ ਚਾਹੁੰਦਾ, ਇਹ Rose Garden ਤੋਂ ਅੱਧਾ ਕਿਲੋਮੀਟਰ ਦੂਰ ਮੇਰਾ ਸਕੂਲ ਹੁੰਦਾ ਸੀ, ludhiana public high school, ਜਿੱਥੇ ਮੈਂ ਸਕੂਲਿੰਗ ਕੀਤੀ ਹੈ। ਡੇਢ ਦੋ ਕਿਲੋਮੀਟਰ ਤੇ ਇੱਥੋਂ ਆਰਿਆ ਕਾਲਜ ਆ, ਜਿੱਥੇ ਮੈਂ ਸਟੱਡੀ ਕੀਤੀ।
ਇਹ ਮੇਰਾ ਪਰਿਵਾਰ ਹੈ ਤੇ ਮੈਂ ਆਪਣੇ ਪਰਿਵਾਰ ਦੇ ਲਈ ਜਿੱਥੇ ਅੱਗੇ ਜਦੋਜਹਿਦ ਕਰਦਾ ਰਿਹਾ ਹਾਂ, ਹੁਣ ਤਾਂ ਮੈਂ ਇਲੈਕਸ਼ਨ ਕੰਟੈਸਟ ਕਰਨ ਜਾ ਰਿਹਾ ਤੇ ਹੁਣ ਵੀ ਮੈਂ ਇਹਦਾ ਮੈਮੋਰੈਂਡਮ ਜਲਦੀ ਕਾਰਪੋਰੇਸ਼ਨ ਦੇ ਹੈਂਡ ਓਵਰ ਕਰੂੰਗਾ ਕਿ ਇਹਦੀ ਮੇਨਟੇਨੈਂਸ ਕੀਤੀ ਜਾਏ। ਮੀਲ ਪੱਥਰਾਂ ਦੀ ਗੱਲ ਕਰੀਏ, ਪਿੱਛੇ ਕੱਲ ਮੈਨੂੰ ਦੱਸ ਪਤਾ ਲੱਗਿਆ ਕਿ ਇਹਦੇ ਲਈ ਸੱਤ ਕਰੋੜ ਰੁਪਇਆ ਅਲਾਟ ਹੋ ਚੁੱਕਿਆ ਆ। ਇਹ ਸੱਤ ਕਰੋੜ ਕਾਗਜ਼ਾਂ 'ਚ ਰਹਿ ਜਾਂਦਾ। ਜੇ ਸੱਤ ਕਰੋੜ ਅਲਾਟ ਹੋ ਕੇ ਡਿਵੈਲਪਮੈਂਟ ਹੁੰਦੀ ਤਾਂ ਗੋਗੀ ਜੀ ਨੂੰ ਨੀਂਹ ਪੱਥਰ ਤੋੜਨ ਦੀ ਲੋੜ ਨਾ ਪੈਂਦੀ। ਅੱਜ ਵੱਡੀਆਂ ਵੱਡੀਆਂ ਦਾਅਵੇਦਾਰੀਆਂ ਕੀਤੀਆਂ ਜਾਂਦੀਆਂ, ਸੋਸ਼ਲ ਵਰਕਰ ਨੇ ਜਿਹੜੇ ਸਰਕਾਰਾਂ ਦੇ ਹੱਥਾਂ 'ਚ ਚੱਲਦੇ ਨੇ, ਉਹ ਜਾ ਕੇ ਪੂਖੜੀ ਦੇ ਕੋਲੋਂ ਜਾ ਕੇ ਆਪਣੀ ਫੋਟੋ ਪਾਉਂਦੇ ਨੇ ਸਾਫ਼ ਪਾਣੀ ਦੀ ਵੀ ਅਸੀਂ ਬੁੱਢਾ ਦਰਿਆ ਸਾਫ਼ ਕਰਤਾ। ਉੱਥੋਂ ਉੱਥੋਂ ਤਾਂ ਚੱਲਦਾ ਹੀ ਸਾਫ਼ ਹੈ। ਜਿੱਥੇ ਸਾਡੇ ਲੁਧਿਆਣੇ ਨੂੰ ਪ੍ਰੋਬਲਮ ਹੈ, ਉੱਥੇ ਆ ਕੇ ਇੱਕ ਚੁੱਭੀ ਮਾਰ ਕੇ ਦਿਖਾਓ, ਫਿਰ ਅਸੀਂ ਮੰਨੀਏ ਵੀ ਤੁਸੀਂ ਸੋਸ਼ਲ ਵਰਕਰ ਹੋ ਤੇ ਬੁੱਢੇ ਗੰਦੇ ਨਾਲੇ ਨੂੰ ਬੁੱਢੇ ਦਰਿਆ ਦੇ ਵਿੱਚ ਤਬਦੀਲ ਕਰਤਾ। ਨਾ ਸਾਡੇ ਲੁਧਿਆਣੇ ਦੇ ਲੋਕਾਂ ਨੂੰ ਮੂਰਖ ਬਣਾਓ। ਅਸੀਂ ਮੂਰਖ ਨਹੀਂ ਆ, ਅਸੀਂ ਸਪੋਰਟਿਵ ਲੋਕ ਆ, ਭਾਈਚਾਰੇ ਵਾਲੇ ਲੋਕ ਆ ਤੇ ਅਸੀਂ ਭਾਈਚਾਰਕ ਸਾਂਝ ਪਾਣੀ ਚਾਹੁੰਦੇ ਆ। ਜੇ ਕੋਈ ਸਾਨੂੰ ਪਿਆਰ ਦਿੰਦਾ ਤੇ ਅਸੀਂ ਵੀ ਉਲਟ ਪਿਆਰ ਦਿੰਨੇ ਆ। ਅੱਜ ਆ ਕੇ ਝੂਠੇ ਵੱਡੇ ਵੱਡੇ ਸਬਜ਼ ਬਾਗ ਨਾ ਦਿਖਾਓ। ਜਿਹੜੀਆਂ ਚੀਜ਼ਾਂ ਦੀ ਸਾਡੇ ਲੁਧਿਆਣੇ ਨੂੰ ਲੋੜ ਆ, ਉਹ ਸਰਕਾਰਾਂ ਮੁਹੱਈਆ ਕਰਾਉਣ, ਨਹੀਂ ਤਾਂ ਵੋਟਾਂ ਦੀ ਬਜਾਏ ਇਹ ਨਾ ਹੋਵੇ ਵੀ ਅਸੀਂ ਐਜੀਟੇਸ਼ਨ ਛੇੜ ਦਈਏ।